ਨੋਮੀਨੇਸ਼ਨ ਫਾਰਮ ਭਰੇ ਕਰਦੇ ਆ, ਕੀ ਲੱਗਦਾ ਕਿ ਕਿੱਦਾਂ ਦੇ ਇੱਥੇ ਫਾਰਮ ਭਰੇ ਕਰਦੇ ਤੁਹਾਡੇ?
ਮਹਾਰਾਜ, ਅੱਜ ਅਸੀਂ ਤੰਗੋਸ਼ਾਹ ਸਕੂਲ ਦੇ ਵਿੱਚ ਪਹੁੰਚੇ ਹਾਂ। ਜਿਸ ਤਰ੍ਹਾਂ ਅਸੀਂ ਇੱਥੇ ਪਹੁੰਚੇ ਹਾਂ, ਅੰਦਰ ਐਂਟਰੀ ਕੀਤੀ ਹੈ, ਕੁਝ ਐਸੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਕਿ ਜਿਹੜੀਆਂ ਅੱਜ ਤੱਕ ਅਸੀਂ ਨਹੀਂ ਦੇਖੀਆਂ। ਮਤਲਬ ਕਹਿੰਦਾ ਵੀ ਇੱਥੇ ਉਹੀ ਕੰਮ ਹੋ ਰਿਹਾ ਜਿਹੜੇ ਸਿਫਾਰਸ਼ੀ, ਮੇਰੇ ਬਜ਼ੁਰਗ ਵੀ ਇੱਥੇ ਖੜ੍ਹੇ ਨੇ, ਉਹ ਲੇਡੀਜ਼ ਐਸੀਆਂ ਵਿਚਾਰੀਆਂ ਸਵੇਰ ਦੀਆਂ ਖੜ੍ਹੀਆਂ, ਉਹ ਉੱਥੇ ਦੇ ਉੱਥੇ ਖੜ੍ਹੀਆਂ ਨੇ। ਅੰਦਰ ਇੱਕ ਬੰਦਾ ਵੜਦਾ, 2-2 ਘੰਟੇ ਅੰਦਰੋਂ ਨਹੀਂ ਨਿਕਲਦਾ ਔਰ ਉਹ ਆਪਣੇ ਹੀ ਤਰੀਕੇ ਨਾਲ ਜਿਹੜੀ ਆ ਉੱਥੇ ਫਾਈਲਾਂ ਜਿਹੜੀਆਂ ਅੰਦਰ ਸਿਫਾਰਸ਼ੀ ਬੰਦੇ ਜਿਹੜੇ ਜਾ ਰਹੇ ਨੇ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਵੀ ਇਹ ਜਿਹੜੀ ਧੱਕੇਸ਼ਾਹੀ ਆ, ਹੋਣੀ ਨਹੀਂ ਚਾਹੀਦੀ, ਕਿਉਂਕਿ ਜਿਹੜੇ ਸਵੇਰ ਦੇ 7 ਵਜੇ ਤੇ 8 ਵਜੇ ਦੇ ਆਣ ਕੇ ਇੱਥੇ ਬੈਠੇ ਆ, ਉਹ ਵਿਚਾਰੇ ਉੱਥੇ ਦੇ ਉੱਥੇ ਖੜ੍ਹੇ ਨੇ। ਅੰਦਰ ਬਾਹਰੋਂ ਆਉਂਦੇ ਆ ਬੰਦੇ, "ਹਾਂਜੀ ਜੀ, ਫਲਾਣਾ ਬੰਦਾ ਅੰਦਰ ਆ ਜਾਏ ਜੀ", ਉਹ ਨਾਂ ਬੋਲ ਕੇ ਉਹਦਾ ਅੰਦਰ ਬੁਲਾਇਆ ਜਾਂਦਾ, ਉਹ 2-2 ਘੰਟੇ ਅੰਦਰੋਂ ਨਹੀਂ ਨਿਕਲਦਾ। ਮੈਂ ਬੇਨਤੀ ਕਰਦਾ, ਮੇਰੀਆਂ ਮਾਤਾ ਭੈਣਾਂ, ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਤੁਸੀਂ ਚੈੱਕ ਕਰ ਸਕਦੇ ਹੋ, ਜਿੰਨੇ ਵੀ ਬਜ਼ੁਰਗ ਆ, ਦੇਖੋ, ਸਿਆਣੇ ਸਿਆਣੇ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਪੁੱਛਦਾ ਕੋਈ ਨਹੀਂ ਪਿਆ। ਮੈਂ ਬੇਨਤੀ ਕਰਦਾ ਦੁਬਾਰਾ ਪ੍ਰਸ਼ਾਸਨ ਅੱਗੇ ਵੀ, ਵੀ ਇਹ ਜਿਹੜੀ ਧੱਕੇਸ਼ਾਹੀ ਹੈ, ਹੋਣੀ ਨਹੀਂ ਚਾਹੀਦੀ ਔਰ ਨਾ ਹੀ ਇਹ ਚੀਜ਼ ਜਿਹੜੀ ਦੇਖਣ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਫਾਈਲਾਂ ਜਿਹੜੀਆਂ, ਹਰ ਕਿਸੇ ਦਾ ਹੱਕ ਹੈ ਲੜਨਾ, ਹਰ ਕੋਈ ਆ ਕੇ ਲਗਾ ਰਿਹਾ। ਮੈਂ ਫੇਰ ਦੁਬਾਰਾ ਬੇਨਤੀ ਕਰਨਾ ਆਪ ਤੁਹਾਡੇ ਪ੍ਰਸ਼ਾਸਨ ਦੇ ਥਰੂ ਵੀ ਇਹ ਜਿਹੜੀ ਚੀਜ਼ ਹੈ, ਬਾਹਰ ਵੀ ਪਬਲਿਕ ਦੇ ਵਿੱਚ ਜਾਏ, ਤਾਂ ਜੋ ਸਾਰੇ ਹੀ ਇਹ ਇਮਾਨਦਾਰੀ ਨਾਲ ਕੰਮ ਹੋਣਾ ਚਾਹੀਦਾ, ਨਾ ਕਿ ਇਹ ਇਸ ਤਰ੍ਹਾਂ ਬਜ਼ੁਰਗ, ਮੇਰੀਆਂ ਭੈਣਾਂ ਵੀ ਆਈ ਦੀਆਂ, ਉੱਥੇ ਦੇ ਉੱਥੇ ਖੜ੍ਹੀਆਂ ਨੇ, ਕੋਈ ਇੱਧਰ ਦੌੜ ਦੌੜ ਰਿਹਾ ਪਿਆਸ ਨਾਲ।
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਲੋਕਾਂ ਦੀ ਫਾਈਲਾਂ ਪਹਿਲਾਂ ਵੀ ਅੰਦਰ ਪਹੁੰਚ ਚੁੱਕੀ ਦੀਆਂ?
ਬਹੁਤ ਜ਼ਿਆਦਾ ਜੀ, ਮੈਂ ਦੇਖਣ ਨੂੰ ਮਿਲਿਆ। ਬਾਹਰੋਂ ਆਵਾਜ਼, ਜਿਹੜੀ ਆਵਾਜ਼ ਆਉਂਦੀ ਹੈ, ਉਹ ਇੱਕ ਬੰਦਾ ਜਾਂਦਾ 1 ਘੰਟੇ ਤੱਕ ਉਹਦੀਆਂ ਇੱਕ ਫਾਈਲ ਹੁੰਦੀ ਹੈ, ਵੱਧ ਤੋਂ ਵੱਧ 15 ਨਹੀਂ ਤੇ 20 ਮਿੰਟ ਲੱਗ ਜਾਣਗੇ। ਤੇ ਉਹ ਨਾ ਇੱਕ ਇੱਕ ਘੰਟਾ ਜਿਹੜਾ, ਇਹਦਾ ਮਤਲਬ ਵੀ ਉਹਦੇ ਕੋਲ ਫਾਈਲਾਂ ਅੰਦਰ ਹੈਗੀਆਂ ਹੀ ਆ ਤੇ ਤਾਂ ਹੀ ਉਹ ਇਦਾਂ ਕਰ ਰਹੇ ਨੇ।
ਜੇ ਗੱਲ ਕਰੀਏ ਮੌਕੇ ਦੀ ਸਰਕਾਰ ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਇਲੈਕਸ਼ਨ ਹੈ, ਜਿਹੜੇ ਪੰਚਾਇਤੀ ਚੁਣਾਵ ਹੈ, ਬੜੇ ਸਾਫ਼ ਸੁਥਰੇ ਚੁਣਾਵ ਕੀਤੇ ਜਾਣਗੇ। ਤੁਹਾਨੂੰ ਕੀ ਲੱਗਦਾ ਕਿ ਇਹ ਚੁਣਾਵਾਂ 'ਚ ਕੁਛ
ਭਾਜੀ, ਧੱਕੇਸ਼ਾਹੀ ਹੋ ਰਹੀ ਹੈ ਜੀ। ਮੈਂ ਖੁਦ ਇਸ ਚੀਜ਼ ਦਾ ਗਵਾਹ ਹਾਂ। ਮੇਰੇ ਵੀ ਜਦੋਂ ਮੈਂ ਚੁੱਲ੍ਹਾ ਟੈਕਸ ਕਟਾਉਣ ਗਿਆ, ਸਾਈਨ ਵੀ ਕੀਤੇ ਗਏ, ਸਾਰਾ ਕੁਝ ਕੀਤਾ ਗਿਆ ਔਰ ਉਸ ਤੋਂ ਬਾਅਦ ਮੇਰੀ ਸ਼ਕਲ ਦੇਖ ਕੇ ਮੇਰੀਆਂ ਪਰਚੀਆਂ ਪਾੜੀਆਂ ਗਈਆਂ। ਉਸ ਤੋਂ ਬਾਅਦ ਫੇਰ ਮੈਨੂੰ ਕਹਿੰਦੇ, "ਕੋਈ ਨਹੀਂ ਭਾਜੀ, ਤੁਸੀਂ ਬੈਠੋ ਤੁਹਾਡੀਆਂ।" ਮੈਂ ਵੀਡੀਓ ਸਾਹਮਣੇ ਕੋਲ ਗਿਆ, ਵੀਡੀਓ ਸਾਹਿਬ ਕਹਿੰਦੇ, "ਕੋਈ ਨਹੀਂ, ਤੁਹਾਡੀ ਜਿਹੜੀ ਦੁਬਾਰਾ ਆਪਾਂ ਚੁੱਲ੍ਹਾ ਟੈਕਸ ਕੱਟ ਦਿੰਦੇ ਹਾਂ।" ਸਾਨੂੰ ਇਸ ਤਰ੍ਹਾਂ ਜੀ ਉਹ ਮੈਨੂੰ ਲੱਗ ਰਿਹਾ ਵੀ ਸਾਡੀਆਂ ਫਾਈਲਾਂ ਵੀ ਹੋ ਸਕਦਾ ਵੀ ਕੱਟੀਆਂ ਜਾਣ, ਤਾਂ ਜੋ ਕਿਉਂਕਿ ਕੁਝ ਚੀਜ਼ਾਂ ਐਸੀਆਂ ਨੂੰ ਵੀ ਦੇਖਣ ਨੂੰ ਮਿਲਦੀਆਂ ਵੀ ਚਿਹਰਾ ਦੇਖ ਕੇ ਜਿੱਦਾਂ ਸਕੈਨ ਨਹੀਂ ਕੀਤੇ ਹੁੰਦੇ, ਕੁਝ ਚਿਹਰੇ ਐਸੇ ਹੁੰਦੇ ਨੇ ਸਕੈਨ ਕੀਤੇ ਹੁੰਦੇ ਨੇ, ਉਹ ਉਹਨਾਂ ਦੇ ਸਕੈਨ ਕੀਤੇ ਹੁੰਦੇ ਨੇ, ਉਹਨਾਂ ਨਾਲ ਉਹ ਪੂਰਾ ਮੇਰੇ ਹਿਸਾਬ ਨਾਲ ਧੱਕਾ ਹੋਏਗਾ ਜੀ, ਮੈਨੂੰ ਲੱਗ ਰਿਹਾ ਜੀ।